ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ। 12 ਤੋਂ 13 ਕੁ ਦਿਨ ਇਹਨੂੰ ਸੂਈ ਨੂੰ ਹੋ ਗਏ ਆ ਤੇ ਚੰਗੇ ਸੀਮਨ ਦੀ ਆਪ ਆ ਤੇ ਮਗਰ ਵੀ ਇਹਦੇ ਵੱਛੀ ਹੈਗੀ, ਉਹ ਵੀ ਚੰਗੇ ਸੀਮਨ ਦੀ ਆ। ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਇਸ ਵਾਰ ਜਿਹੜਾ ਧਨੌਲਾ ਮੇਲਾ ਹੋਇਆ ਸੀ, ਉਹ ਮੇਲਾ ਵੀ ਇਹ ਜਿੱਤੀ ਵੀ ਆ ਤੇ ਫੁੱਲ ਰਿਕਾਰਡ ਮਿਲੂਗਾ ਤੁਹਾਨੂੰ ਤੇ ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਜੋ ਸਾਰੀ ਡਿਟੇਲ ਹੋਊਗੀ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਂ ਲਵਪ੍ਰੀਤ ਸਿੰਘ ਹੈ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਵਹਿੜ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ,
ਆਪਣੇ ਘਰ ਦੀ ਆ ਇਹ?
ਘਰ ਦੀ ਆ ਵੀਰੇ। ਇਹਦੀ ਮਾਂ ਵੀ ਆਪਣੇ ਕੋਲੇ ਸੀ, ਭੈਣ ਵੀ ਸੀ ਤੇ ਸਾਰਾ ਆਪਣੇ ਕੋਲੇ ਖਾਨਦਾਨ ਇਹਦਾ ਹੈਗਾ ਸੀਗਾ।
ਠੀਕ ਆ। ਠੀਕ ਆ।
ਹੁਣ ਇਹਦੀ ਭੈਣ ਸੇਲ ਕਰਤੀ, ਮਾਂ ਵੀ ਸੇਲ ਕੀਤੀ।
ਮਾਂ ਵੀ ਇਹਦੀ ਸੇਲ ਕਰਤੀ।
ਹਾਂਜੀ ਹਾਂ।
ਠੀਕ ਆ, ਵੀ ਆਪਣੀ ਹੋਮ ਬਰੀਡ ਆ ਹਨਾ?
ਹੋਮ ਬਰੀਡ ਆ, ਹਾਂਜੀ।
ਠੀਕ ਹੈ। ਤੇ ਅੰਦਾਜ਼ਾ ਹੁਣ ਇਹਦੀ ਉਮਰ ਕਿੰਨੀ ਹੈਗੀ?
ਇਹ 26 ਕੁ ਮਹੀਨਿਆਂ ਦੀ, 27, ਦੋ ਦੰਦ ਆ ਜੀ, ਹਜੇ ਬਰਾਬਰ ਨਹੀਂ ਕੀਤੇ, ਡੇਢ ਕੁ ਮਹੀਨਾ ਹੋ ਗਿਆ ਇਹਨੂੰ।
ਹਜੇ ਤੋੜੇ ਹੀ ਹੈਗੇ।
ਤੋੜੇ ਹੀ ਆ, ਕਿਉਂ ਬਰਾਬਰ ਨਹੀਂ ਕੀਤੇ, ਮਤਲਬ ਕਿ ਕੱਢੀ ਜਾਂਦੀ ਹੈ।
ਠੀਕ ਹੈ, ਵੀ ਛੋਟੀ ਉਮਰ ਦੇ ਵਿੱਚ ਹੀ ਆ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਸੂਈ ਨੂੰ ਇਹਨੂੰ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਇਹਨੂੰ ਹੋ ਗਏ ਬਾਈ 12 13 ਦਿਨ ਹੋ ਗਏ।
12-13 ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂ।
ਤੇ ਬੱਚਾ?
ਬੱਚਾ ਵੱਛੀ ਆ ਜੀ, ਲక్ష్ਮੀ ਡੇਅਰੀ ਫਾਰਮ ਆ ਜੀ ਇਹ। ਆਪ ਜਿਹੜੀ ਹੈਗੀ ਆ ਇਹ S29 ਦੀ ਆ, ਸੈਗ ਦਾ ਬੁੱਲ।
ਆਪ ਸਹਿਗ ਤੇ S29 ਦੀ ਆ।
S29 ਦੀ ਆ।
ਤੇ ਜਿਹੜੀ ਵੱਛੀ ਆ ਇਹ ਲక్ష్ਮੀ ਵਾਲਿਆਂ ਦੇ ਹੀਰੇ ਬੁੱਲ ਦੀ ਹੈਗੀ।
ਬੱਚੀ ਲక్ష్ਮੀ ਡੇਅਰੀ ਫਾਰਮ ਹੀਰੇ ਦੀ ਹੈ। ਹਾਂਜੀ ਹਾਂ।
ਠੀਕ ਆ। ਦੋਸਤੋ, ਦੇਖ ਸਕਦੇ ਹੋ ਮਗਰ ਵੱਛੀ ਆ, ਵਾਧੇ ਵਾਲੀ ਗੱਲ ਆ ਤੇ ਹੈ ਵੀ ਵੱਛੀ ਆ ਤੇ ਹੈ ਵੀ ਚੰਗੇ ਸੀਮਨ ਦੀ ਹੈਗੀ, ਫੁੱਲ ਰਿਕਾਰਡ ਆ ਤੇ ਬਾਕੀ ਆਪ ਵਹਿੜ S29 ਦੀ ਹੈਗੀ।
ਹਾਂਜੀ ਹਾਂ।
ਤੇ ਹੁਣ ਕਿੰਨਾ ਕੁ ਦੁੱਧ ਤਿਆਰ ਹੋਊਗਾ?
ਦੁੱਧ ਹੁਣ ਇਹਦੇ 10 ਤੋਂ ਬਾਹਰ ਆ ਜੀ, ਇਹਨੂੰ ਹਜੇ ਕੜ ਚੱਲਣਾ ਹੈਗਾ।
10 ਤੋਂ ਬਾਹਰ ਆ।
ਹੁਣ ਪਹਿਲਾਂ ਬੱਚਿਆਂ ਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਜਾ ਕੇ 25 ਦਿਨਾਂ ਤੋਂ ਜਾ ਕੇ ਟੀਕ ਹੋ ਜਾਂਦਾ, ਕਿਉਂਕਿ ਹਜੇ ਤਾਂ ਆਪਾਂ ਭਲਾ ਸੀਗੀਆਂ ਇਹਦੇ, ਉਹਦਾ ਕਰਕੇ ਕੋਈ ਬਾਹਲਾ ਲੇਟੀ ਲੁੱਟੀ ਵੀ ਗੁੜ ਦੇ ਪਾਇਆ ਨਹੀਂਗਾ।
ਮਹੀਨਾ। ਅੱਛਾ,
ਹੁਣ ਸਟਾਰਟ ਕਰਾਂਗੇ।
ਹਜੇ ਕੁਛ ਪਾਇਆ ਨਹੀਂ ਜਾਣੀ ਬਾਹਲਾ।
ਹਾਂਜੀ ਹਾਂ, ਫੀਡ ਤੇ ਨਾਰਮਲ ਜਿਹੜੀ ਆਪਣੀ ਪਹਿਲਾਂ ਚੱਲਦੀ ਸੀ।
ਠੀਕ ਆ। ਤੇ ਬਾਕੀ ਹਜੇ ਕੜ ਚੱਲਣਾ ਹਨਾ?
ਕੜ ਚੱਲਣਾ ਜੀ।
ਕੜ ਤੋਂ ਬਾਅਦ ਵਾਧਾ ਹਨਾ ਪਸ਼ੂ।
ਹਾਂਜੀ ਹਾਂ,
ਬਾਕੀ ਪਹਿਲਾਂ ਪਸ਼ੂ ਮੈਨੂੰ ਲੱਗਦਾ ਮਹੀਨੇ ਨੂੰ ਲੈ ਜਾਂਦਾ।
ਲੈ ਜਾਂਦਾ ਹੀ ਲੈ ਜਾਂਦਾ।
ਠੀਕ ਆ। ਤੇ ਬਾਕੀ ਸੇਵਾ ਤੇ ਹੁੰਦਾ ਹਨਾ?
ਉਹ ਆਪਦੀ ਸੇਵਾ ਹੈ ਨਾ ਬੰਦੇ ਦੀ, ਆਪਣੇ ਕੇਰਾਂ ਫਿਰ ਆਏ ਵੀ ਭਾਲਣਾ ਹੋਵੇ, ਉਹਦਾ ਕਰਕੇ ਫਿਰ ਆਪਾਂ ਵੀ ਉਸ ਹਿਸਾਬ ਨਾਲ ਦਾਣਾ ਪਾਇਆ।
ਤੇ ਆਪਾਂ ਨੂੰ ਅੰਦਾਜ਼ਾ ਕਿੰਨਾ ਕੁ ਦੁੱਧ ਦਾ ਵੀ ਪਹਿਲੇ ਸੂਏ ਕਿੰਨਾ ਦੁੱਧ ਦੇ ਸਕਦੀ ਆ?
ਦੁੱਧ ਇਹਦੀ ਭੈਣ ਨਾਲ ਸੂਈ ਸੀਗੀ ਆਪਣੇ ਕੋਲੇ, ਉਹਦੇ ਆਪਣੇ ਕੋਲੇ ਸਾਰੇ ਪ੍ਰੂਫ ਹੈਗੇ, ਫੋਟੋਆਂ ਵੀ ਹੈਗੀਆਂ। ਪਹਿਲਾਂ ਚਾਰ ਦੰਦ ਸੂਈ ਸੀਗੀ, ਉਹਨੇ 16 ਤੋਂ 16.5 ਕਿਲੋ ਦੁੱਧ ਦਿੱਤਾ ਪਲੂਣ ਨੇ।
ਪਲੂਣ ਨੇ।
ਹਾਂਜੀ ਹਾਂ। ਤੇ ਇਹ ਮੰਨ ਕੇ ਚਲੋ ਦੋਂਦੀ ਆ ਗਈ, ਇਹਦਾ ਆਪਾਂ ਅਗਲੇ ਦੀ ਸੇਵਾ ਵੀ ਮੈਂ ਆਪਣੇ ਹਿਸਾਬ ਨਾਲ ਜੇ ਆਪਣੇ ਕੋਲੇ ਖੜੀ ਰਹੀ 13 14, 14 ਤੋਂ ਪਲੱਸ ਆਪਾਂ ਚੋਦਾਂਗੇ।
ਠੀਕ ਆ। 14 15 ਵੀ ਕਰ ਸਕਦੀ ਆ ਹਨਾ?
ਹਾਂਜੀ ਹਾਂ, ਵੀ ਚਲੋ ਆਪਾਂ ਛੋਟੀ ਘੱਟ ਦੱਸ ਦਿਆਂਗੇ, ਅਗਲੇ ਦੀ ਸੇਵਾ ਵੀ ਮੁੜ ਕੇ ਕੱਲ ਨੂੰ ਅਗਲਾ ਕਹਿੰਦਾ ਤੁਸੀਂ ਵੱਧ ਦੱਸਿਆ ਸੀ ਹਨਾ।
ਬਾਕੀ ਮੇਨ ਸੇਵਾ ਦਾ ਵੀ ਹੁੰਦਾਗਾ।
ਸੇਵਾ, ਹਾਂਜੀ ਹਾਂ।
ਹਨਾ, ਬਾਕੀ ਚੰਗੇ ਸੀਮਨ ਦੀ ਆ, ਫਰਕ ਤਾਂ ਪੈਂਦਾ ਹੀ ਆ ਨਾ ਬਰੀਡ ਦਾ।
ਆਪਣੀ ਵੀ ਸ਼ੌਂਕ ਨਾਲ ਹੀ ਰੱਖੀਆਂ ਸੀ। ਆ ਇਹਦੀ ਭੈਣ ਦੀ ਗਾਹਾਂ ਧੀ ਆ ਜੀ, ਇਹ ਨਟਰਾਜ ਦੀ ਆ।
ਠੀਕ ਆ।
ਇਹ ਚਲੋ ਇੱਕ ਰੱਖ ਲਾਂਗੇ ਆਪਾਂ।
ਠੀਕ ਆ। ਇਹ ਰੱਖਣੀ ਆ, ਇਹ ਨਟਰਾਜ ਬੁੱਲ ਦੀ ਆ?
ਹਾਂਜੀ ਹਾਂ, ਇਹ KGS ਦੀ ਵੀ ਕੰਮ ਗੌਸ਼ਾਲਾ ਵਾਲਿਆਂ ਦੀ ਨਟਰਾਜ ਬੁੱਲ ਦੀ ਹੈ।
ਠੀਕ ਆ।
ਹਾਂਜੀ ਹਾਂ।
ਤੇ ਚੋਣ ਚਾਣ ਚ ਕਿਵੇਂ ਆ?
ਚੋਣ ਤੇ ਠੰਡੀ ਸੀਲ ਆ ਜੀ, ਕੋਈ ਦਿੱਕਤ ਨਹੀਂ, ਨਿਆਣਾ ਪਾ ਕੇ ਚੋਣੇ ਵੈਸੇ ਤਾਂ ਆਪਾਂ।
ਠੀਕ ਆ।
ਮੂਹਰੇ ਬੰਨ੍ਹ ਕੇ ਚੋਣੇ ਆ।
ਠੀਕ ਆ, ਊਂ ਬੱਚਾ ਛੱਡਣਾ ਪੈਂਦਾ?
ਬੱਚਾ ਥਣਾਂ ਨੂੰ ਮੂੰਹ ਨਹੀਂ ਲਵਾਇਆ ਕਦੇ ਆਪਾਂ।
ਅੱਛਾ।
ਵੈਸੇ ਮੂਹਰੇ ਬੰਨ੍ਹ ਦਿੰਦੇ, ਉਹਦੇ ਨਾਲ ਪਾਸੇ ਹੋ ਜਾਂਦੀ ਹੈ ਜੀ।
ਠੀਕ ਆ।
ਆਪਾਂ ਨਾਲ ਚੋਈ ਜਾਂਦੇ, ਕੋਈ ਦਿੱਕਤ ਨਹੀਂ, ਲੱਤ ਦਾ ਨਾ ਕੋਈ ਭੂਰ ਛੱਡ ਲਾ ਕੋਈ।
ਚੋਣ ਚਵਾ ਚੂੰ ਵੀ ਸਹੀ ਆ, ਥਣਾਂ ਥੁਣਾ ਨੂੰ ਓਕੇ ਆ?
ਥਣਾਂ ਦੇ ਓਕੇ ਆ ਜੀ, ਬਰਾਬਰ ਇੱਕੋ ਜਿਹੇ ਥਣ, ਕੋਈ ਦਿੱਕਤ ਨਹੀਂ।
ਠੀਕ ਆ, ਮਤਲਬ ਕਿ ਸਾਰੇ ਪੱਖਾਂ ਤੋਂ ਸਹੀ ਆ।
ਹਾਂਜੀ ਹਾਂ, ਬਾਕੀ ਇਹਦਾ ਮੇਲਾ ਇਹ BFA ਦਾ ਇੱਕ ਦੂਜੇ ਨੰਬਰ ਤੇ ਆਈ ਸੀਗੀ ਖੀਰਾ ਕੈਟਾਗਰੀ ਚ, ਬਿਊਟੀ ਚ।
ਆ ਧਨੌਲੇ ਜਿਹੜਾ ਮੇਲਾ ਸੀ BFA ਦਾ?
ਹਾਂਜੀ ਹਾਂ।
ਇਸ ਵਾਰ ਹਨਾ?
ਇਸ ਵਾਰ ਲੈ ਕੇ ਗਏ ਸੀਗੇ ਆਪਾਂ।
ਠੀਕ ਆ।
ਉਦੋਂ 3.5 ਮਹੀਨਿਆਂ ਦੀ ਗੱਭਣ ਸੀਗੀ, ਖੀਰੇ ਖੀਰੀ।
ਖੀਰੀ ਸੀ ਉਦੋਂ ਹਨਾ? ਖੀਰੀ ਕੈਟਾਗਰੀ ਚ ਪਾਈ ਸੀ।
ਪ੍ਰੂਫ ਹੈਗੇ ਆ, ਹਾਂਜੀ, ਆਪਣੇ ਕੋਲ।
ਠੀਕ ਆ, ਦੂਜੇ ਨੰਬਰ ਤੇ ਆਈ ਸੀ ਨਾ?
ਦੂਜੇ ਨੰਬਰ ਤੇ ਆਈ ਸੀਗੀ ਜੀ।
ਠੀਕ ਆ।
ਹਾਂਜੀ ਹਾਂ।
ਦੋਸਤੋ, ਜਿਹੜਾ ਇਸ ਵਾਰ ਮੇਲਾ ਹੋਇਆ ਸੀਗਾ ਤੇ ਆਪਾਂ ਉਹ ਵੀਡੀਓ ਵੀ ਕਵਰ ਕਰੀ ਹੈਗੀ ਤੇ ਉਹ ਤੁਸੀਂ ਨਾਲ ਦੇਖ ਸਕਦੇ ਹੋਗੇ।
ਆਪਣੇ ਕੋਲੇ
ਦੂਜੇ ਨੰਬਰ ਤੇ ਆਈ ਸੀਗੀ, ਬਾਕੀ ਪ੍ਰੂਫ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂ।
ਦੇਖੋ, BFA ਇਹ 2024 ਚ ਹੋਇਆ ਸੀ ਜਿਹੜਾ ਇਸ ਵਾਰ।
ਹਾਂਜੀ।
ਤੇ ਤੁਸੀਂ ਸਾਰਾ ਦੇਖ ਸਕਦੇ ਹੋ ਇਹਦਾ ਰਿਕਾਰਡ, ਸੈਕੰਡ ਪੋਜੀਸ਼ਨ ਹਾਸਲ ਕਰੀ ਸੀ ਹਨਾ?
ਹਾਂਜੀ, ਆਹ ਇਹਦੀ ਟਰਾਫੀ ਸੀ।
ਤੇ ਇਹ ਟਰੋਫੀ ਹੈ, ਸੈਕੰਡ ਪੋਜੀਸ਼ਨ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਤੇ ਬਾਕੀ ਆ ਤੁਸੀਂ ਫੁੱਲ ਦੇਖ ਸਕਦੇ ਹੋ ਜਿਹੜਾ ਸੈਕੰਡ ਪੋਜੀਸ਼ਨ ਦਾ ਹੁੰਦਾ ਹੈਗਾ। ਤੇ ਦੂਜਾ ਨੰਬਰ ਇਹਨੇ ਹਾਸਲ ਕਰਿਆ ਸੀਗਾ, ਬਰੀਡ ਦੇ ਵਿੱਚੋਂ ਵੀ ਇਹ ਪਾਸ ਹੋਈ ਵੀ ਹੈਗੀ। ਮਤਲਬ ਕਿ ਸਾਰੇ ਪੱਖਾਂ ਤੋਂ ਮਤਲਬ ਪੂਰੀ ਟੌਪ ਕਹਿ ਸਕਦੇ ਹਾਂ ਆਪਾਂ, ਕਿਸੇ ਪੱਖ ਤੋਂ ਕੋਈ ਕਮੀ ਨਹੀਂ।
ਹੈਗਾ ਜੀ, ਚਲੋ ਇਹਦਾ ਵੀ ਭਾਲ ਲਾਂਗੇ, ਇਹਦਾ ਵੱਛੀ ਦਾ ਹੈਗਾ ਗਾ ਲਕਸ਼ਮੀ ਡੇਅਰੀ ਫਾਰਮ ਵਾਲੇ ਵੀਰੇ ਦਾ।
ਅੱਛਾ, ਆਹ ਵੱਛੀ ਆ ਜਿਹੜੇ ਸੀਮਨ ਦੀ ਆ ਨਾ?
ਹਾਂਜੀ ਹਾਂ, ਇਹਦਾ ਸਟਰਾ ਆਪਣੇ ਕੋਲੇ ਹੈਗਾ ਜੀ।
ਦੋਸਤੋ, ਇਹਦਾ ਸਟਰਾ ਵੀ ਹੈਗਾ ਗਾ, ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੇ ਦਿਸਿਆ ਤਾਂ। ਇੱਧਰ ਦੇਖ ਸਕਦੇ ਹੋ, ਤੁਹਾਨੂੰ ਕਲੀਅਰ ਦੀਂਦਾ ਹੋਣਾਗਾ। ਬਾਕੀ ਤੁਸੀਂ ਆ ਕੇ ਬਾਈ ਦੇ ਕੋਲੇ ਵੀ ਦੇਖ ਸਕਦੇ ਹੋਗੇ। ਤੇ ਬਾਕੀ ਬਰੀਡ ਤੇ ਕੰਮ ਕਰਦਾ, ਸਾਰੇ ਪਸ਼ੂ ਚੰਗੇ ਸੀਮਨਾਂ ਦੇ ਹੈਗੇ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਸਾਰੇ ਪਸ਼ੂ ਚੰਗੇ ਰਿਕਾਰਡ ਦੇ ਹੀ ਹੈਗੇ। ਤੇ ਜਿਹਨੂੰ ਵੀ ਇਹ ਵਹਿੜ ਪਸੰਦ ਆਉਂਦੀ ਹੈਗੀ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ। ਡਿਟੇਲ ਤੁਹਾਨੂੰ ਆਪਾਂ ਫੁੱਲ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਕੋਈ ਵੀ ਗੱਲਬਾਤ ਰਹਿ ਜਾਂਦੀ ਉਹ ਤੁਸੀਂ ਬਾਈ ਤੋਂ ਕਲੀਅਰ ਇੱਥੇ ਆ ਕੇ ਕਰ ਸਕਦੇ ਹੋ। ਤੇ ਬਾਕੀ ਹਰ ਪੱਖ ਤੋਂ ਤੁਸੀਂ ਤਸੱਲੀ ਕਰ ਸਕਦੇ ਹੋਗੇ। ਡਿਟੇਲ ਆਪਾਂ ਸਾਰੀ ਲੈਤੀ ਹੈਗੀ। ਤੇ ਬਾਕੀ ਵੱਛੀ ਤੁਹਾਨੂੰ ਫੇਰ ਦਿਖਾ ਦਿੰਦੇ ਆਗੇ ਨਾਲ। ਵੱਛੀ ਬਹੁਤ ਵਧੀਆ, ਵਾਧੇ ਵਾਲੀ ਗੱਲ ਹੈਗੀ ਤੇ ਹੈ ਵੀ ਚੰਗੇ ਸੀਮਨ ਦੀ ਹੈ ਤੇ ਫੁੱਲ ਰਿਕਾਰਡ ਹੈਗਾ ਸਾਰਾ, ਦੇਖ ਸਕਦੇ ਹੋ। ਖੜਨੀ ਖੁੜਨੀ ਵੱਛੀ ਦੀ ਬਹੁਤ ਵਧੀਆ ਹੈਗੀ।
ਤੇ ਬਾਕੀ ਘਰੇ ਰੱਖਣ ਨੂੰ ਬਹੁਤ ਵਧੀਆ ਜੇ ਬਰੀਡ ਤੇ ਕੰਮ ਕਰਨਾ, ਇਹਦੇ ਚੰਗੇ ਸੀਮਨ ਲਵਾ ਕੇ ਤੇ ਗਾਹਾਂ ਵੀ ਤੁਸੀਂ ਚੰਗੇ ਬੱਚੇ ਲੈ ਸਕਦੇ ਹੋ ਇਹਦੇ ਤੋਂ। ਤੇ ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਦਾ ਸੰਘਣਾ, ਤੇ ਆਵਦੀ ਫੁੱਲ ਤਸੱਲੀ ਕਰ ਸਕਦੇ ਹੋ। ਤੇ ਹੁਣ ਆਪਾਂ ਤੋਰ ਕੇ ਦਿਖਾਉਂਦੇ ਆ। ਵੈਸੇ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਦੋਸਤੋ, ਠੰਡੀ ਸੀਲ ਆ। ਵੈਸੇ ਕਈ ਵਾਰੀ ਓਪਰੇ ਦਾ ਹੋ ਜਾਂਦਾ ਹੈਗਾ, ਕਿਉਂਕਿ ਖੇਤਾਂ 'ਚ ਘਰ ਹੈਗਾ, ਕੋਈ ਜ਼ਿਆਦਾ ਆਉਂਦਾ ਜਾਂਦਾ ਨਹੀਂ ਹੈਗਾ ਗਾ, ਪਿੱਛੇ ਪਸ਼ੂ ਰੱਖੇ ਹੋਏ ਆ। ਤੇ ਬਾਕੀ ਚੰਗੀ ਸਾਂਭੀ ਪਲੀ ਹੈਗੀ, ਦੇਖ ਸਕਦੇ ਹੋ ਤੁਸੀਂ, ਐਨ ਜਮਾਂ ਪਿਓਰ ਬਰੀਡ ਦੇ ਵਿੱਚ ਹੈਗੀ, ਕਿਸੇ ਪੱਖ ਤੋਂ ਵੀ ਕੋਈ ਕਮੀ ਨਹੀਂ ਹੈਗੀ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਬਹੁਤ ਵਧੀਆ ਥਣ ਹੈਗੇ ਮੁੱਠੀ ਦੀ ਚਵਾਈ ਵਾਲੇ, ਸਪੇਸ ਵੀ ਬਹੁਤ ਹੈਗੀ ਥਣਾਂ ਦੇ ਵਿੱਚ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਹਰ ਪੱਖ ਤੋਂ ਸਿਰਾ, ਕੋਈ ਕਮੀ ਨਹੀਂ ਹੈਗੀ ਵਹਿੜ ਦੇ ਵਿੱਚ। ਬਾਕੀ ਜਿਹਨੂੰ ਫਿੱਟ ਆਉਂਦੀ ਆ, ਤਸੱਲੀ ਉਹਨੇ ਕਰਨੀ ਆ, ਪਰ ਇੱਥੇ ਆ ਕੇ ਵੇਖਿਓ, ਕਈ ਵਾਰੀ ਇੱਦਾਂ ਹੁੰਦਾ ਵੀਡੀਓ ਦੇ ਵਿੱਚ ਉਹ ਗੱਲ ਨਹੀਂ ਬਣਦੀ ਹੁੰਦੀ ਗੀ। ਤੇ ਆ ਕੇ ਫੁੱਲ ਤਸੱਲੀ ਕਰਿਓ ਤੇ ਤੁਸੀਂ ਮੁੜੋਗੇ ਨਹੀਂ, ਕਿਉਂਕਿ ਸਾਰਾ ਰਿਕਾਰਡ ਹੈਗਾ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਕ ਵਾਰੀ ਤੁਹਾਨੂੰ ਵੱਛੀ ਫੇਰ ਦਿਖਾ ਦਿੰਦੇ ਆਪਾਂ। ਇੱਧਰੋਂ ਦੇਖ ਸਕਦੇ ਹੋ, ਇੱਧਰੋਂ ਥੋੜ੍ਹਾ ਜਿਹਾ ਹਨੇਰਾ ਪੈਂਦਾ ਵਾ। ਧੰਨਵਾਦ ਦੋਸਤੋ। ਇੱਕ ਬਾਈ ਨੇ ਵੱਛੀ ਵੇਚਣੀ ਹੈਗੀ, ਜਰਸੀ ਪਿਓਰ ਬਰੀਡ ਦੇ ਵਿੱਚ ਹੈਗੀ ਤੇ ਛੋਟੀ ਉਮਰ ਦੇ ਵਿੱਚ ਹੈਗੀ ਤੇ ਫੁੱਲ ਇਹਦਾ ਰਿਕਾਰਡ ਆ, ਤੇ ਇਹਦੀ ਵੀ ਆਪਾਂ ਸਾਰੀ ਡਿਟੇਲ ਪੁੱਛ ਲੈਂਦੇ ਆਂਗੇ। ਤੇ ਵੱਛੀ ਇਹ ਵੀ ਬਹੁਤ ਸੋਹਣੀ ਹੈਗੀ। ਇਹ ਜਰਸੀ ਵੱਛੀ ਦੀ ਕੀ ਡਿਟੇਲ ਆ ਬਾਈ, ਕਿੰਨੀ ਉਮਰ ਹੋ ਗਈ ਇਹਦੀ?
ਤੇ 5.5 ਮਹੀਨਿਆਂ ਦੀ ਹੋ ਗਈ ਬਾਈ ਹੁਣ।
5.5 ਮਹੀਨਿਆਂ ਦੀ ਆ।
ਹਾਂਜੀ ਹਾਂ।
ਠੀਕ ਆ, ਤੇ ਘਰ ਦੀ ਕੋਈ ਇਹ ਵੀ ਆਪਣੀ ਹੈ ਨਾ?
ਘਰ ਦੀ ਕੋਈ ਆ ਬਾਈ, ਇਹ ਵਰਲਡ ਵਾਈਡ ਦੇ ਨੌਕ ਆਊਟ ਦੀ ਹੈ, ਆਪਣੇ ਕੋਲ ਸਰਦਾਰ ਵੀ ਹੈਗਾ।
ਲੈ ਦਿਖਾ ਦਿੰਦੇ ਆ। ਸਟਰਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ ਦੋਸਤੋ, ਤੇ ਟੌਪ ਦੇ ਸੀਮਨ ਦੀ ਹੈ ਇਹ ਵੀ। ਤੇ ਬਾਕੀ ਇਹਦਾ ਬਈ ਮਾਂ ਦਾ ਰਿਕਾਰਡ?
ਮਾਂ ਆਪਣੇ ਕੋਲੇ ਆ ਖੜੀ ਆ, ਤੁਸੀਂ ਦਿਖਾ ਦਿਓ ਫਿਰ।
ਠੀਕ ਆ, ਆਵਰਲੀ?
ਹਾਂਜੀ ਹਾਂ।
ਠੀਕ ਆ, ਇਹ ਮਾਂ ਗਈ ਇਹਦੀ।
ਚਾਰ ਦੰਦ ਦੂਜੇ ਸੂਏ ਸੂਈ ਸੀਗੀ।
ਠੀਕ ਆ।
27 ਕਿਲੋ ਦੁੱਧ ਦਿੱਤਾ ਇਹਨੇ ਆਪਣੇ ਕੋਲ।
ਕਿੰਨਾ?
27 ਕਿਲੋ ਬਾਈ।
27 ਕਿਲੋ।
ਹਾਂਜੀ ਹਾਂ।
ਠੀਕ ਆ।
ਤੇ ਹੁਣ ਵੀ 5.5 ਮਹੀਨੇ ਹੋ ਗਏ ਸੂਈ ਨੂੰ, 20-22 ਕਿਲੋ ਦੁੱਧ ਹੁਣ।
20-22 ਕਿਲੋ ਤੇ ਹਜੇ ਵੀ ਚੱਲੀ ਜਾਂਦੀ ਆ।
ਹਾਂਜੀ ਹਾਂ।
ਠੀਕ ਆ, ਜਰਸੀ ਮਤਲਬ ਪੰਜਾਬ ਵਾਲੀ ਆ ਹਨਾ?
ਹਾਂਜੀ ਹਾਂ, ਪੰਜਾਬ ਵਾਲੀ ਆ।
ਪਿਓਰ ਬਰੀਡ ਦੇ ਵਿੱਚ ਆ।
ਟੌਮ ਕੈਟ ਸੀਮਨ ਦੀ।
ਅੱਛਾ, ਆਪ ਟੌਮ ਕੈਟ ਦੀ ਆ।
ਹਾਂਜੀ।
ਠੀਕ ਆ, ਫੁੱਲ ਰਿਕਾਰਡ ਆ, ਫੁੱਲ ਰਿਕਾਰਡ ਇਹਦਾ ਵੀ ਸਾਰਾ ਹਨਾ?
ਹਾਂਜੀ ਹਾਂ, 4146 ਦੀ ਆ ਟੌਮ ਕੈਟ।
ਠੀਕ ਆ।
ਤੇ ਵੱਛੀ ਇਹਦੀ ਹੈਗੀ ਨੌਕ ਆਊਟ ਦੀ ਵਰਲਡ ਵਾਈਡ।
ਠੀਕ ਆ। ਲਓ ਵੀ ਦੋਸਤੋ, ਮਦਰ ਵੀ ਤੁਹਾਨੂੰ ਆਪਾਂ ਦਿਖਾਤੀ ਆ ਤੇ ਪੂਰਾ ਤੁਹਾਨੂੰ ਫੁੱਲ ਰਿਕਾਰਡ ਆਪਾਂ ਦੇਤਾ ਸਾਰਾ, ਤੇ ਵੱਛੀ ਵੀ ਪੂਰੇ ਟੌਪ ਦੇ ਸੀਮਨ ਦੀ ਆ, ਤੇ ਉਮੀਦ ਆ ਵੀ ਚੰਗੀ ਤਿਆਰ ਹੋਊਗੀ ਤੇ ਦੁੱਧ ਵੀ ਇਹਨੇ ਚੰਗਾ ਹੀ ਕੱਢਣਾ, ਕਿਉਂਕਿ ਮਦਰ ਵੀ ਚੰਗੀ ਆ।
ਤੇ ਬਾਕੀ ਤੁਹਾਨੂੰ ਆਪਾਂ ਇੱਧਰ ਪ੍ਰਬੰਧ ਦਿਖਾ ਦਿੰਦੇ ਆ, ਬਾਈ ਦਾ ਬਹੁਤ ਵਧੀਆ ਕਰਿਆ ਵਾ ਗਾ। ਗਾਈਆਂ ਰੱਖੀਆਂ ਤਿੰਨ ਚਾਰ ਤੇ ਪ੍ਰਬੰਧ ਬਹੁਤ ਵਧੀਆ ਕਰਿਆ ਵਾ। ਖੇਤਾਂ ਦੇ ਵਿੱਚ ਘਰ ਆ, ਇੱਧਰ ਆਹ ਲਾਏ ਵੇ ਆ ਕਿਊਬੀਕਲ, ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਕੱਚੇ ਦਾ ਪ੍ਰਬੰਧ ਵੀ ਜ਼ਰੂਰੀ ਹੁੰਦਾ ਗਾ ਪੱਕੇ ਦੇ ਨਾਲ ਨਾਲ। ਤੇ ਬਾਕੀ ਪੱਖੇ ਲਾਏ ਵੇ ਆ, ਦੇਖ ਸਕਦੇ ਹੋ ਤੁਸੀਂ ਦੋਵੇਂ ਪਾਸਿਓਂ, ਤੇ ਫੌਗਰ ਲੱਗੇ ਹੋਏ ਹੈਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਇਹ ਜ਼ਰੂਰੀ ਆ। ਤੇ ਸਿਸਟਮ ਬਾਈ ਦਾ ਬਹੁਤ ਵਧੀਆ ਕਰਿਆ ਵਾ ਗਾ, ਤੇ ਜਿਹਨੇ ਪਸ਼ੂ ਰੱਖਣੇ ਆ, ਇਦਾਂ ਦਾ ਸਿਸਟਮ ਬਣਾ ਕੇ ਰੱਖਿਆ ਗਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਜਿਹਨੂੰ ਪਸ਼ੂ ਪਸੰਦ ਆਉਂਦੇ ਹੈਗੇ ਤੇ ਉਹ ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਤੇ ਥਣ ਕਿਵੇਂ ਆ, ਚਾਰੇ ਹੀ ਆ?
ਹਾਂਜੀ ਹਾਂ, ਥਣ ਬਾਈ ਚਾਰ ਹੀ।
ਥਣ ਚਾਰੇ ਹੀ ਆ ਤੇ ਬਹੁਤ ਸੋਹਣੇ ਥਣ ਆਗੇ ਤੇ ਝੋਲੀ ਝਾਲੀ ਬਹੁਤ ਚੰਗੀ ਆ ਤੇ ਇੱਕੋ ਜਿਹੇ ਥਣ ਆਗੇ, ਸਪੇਸ ਵੀ ਬਹੁਤ ਆ ਥਣਾਂ ਦੇ ਵਿੱਚ। ਤੇ ਰੇਟ ਆਪਾਂ ਇਹਦਾ ਕਿੰਨਾ ਕਰਦੇ ਆ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ।
ਸ਼ੌਂਕੀ ਹੋਇਆ ਉਹ ਵੀ ਫੋਨ ਲਾ ਦੇ।
ਠੀਕ ਹੈ।
ਆਪਾਂ ਨੂੰ ਐਂ ਨਹੀਂ ਹੈਗਾ ਵੀ ਆਪਾਂ ਵੇਚਣ ਨੂੰ।
ਵੀ ਵੇਚਣ ਨੂੰ ਹੀ ਆ।
ਹਾਂਜੀ, ਹਾਂ।
ਵੀ ਜੇ ਕੋਈ ਵਧੀਆ ਪੈਸੇ ਲਾਊ ਤਾਂ।
ਪੇਮੈਂਟ ਹੀ ਲੱਗੂਗੀ।
ਠੀਕ ਆ, ਵੀ ਫੇਰ ਵੇਚ ਦਾਂਗੇ, ਨਹੀਂ ਰੱਖ ਲਾਂਗੇ, ਹਨਾ?
ਹਾਂ, ਨਹੀਂ ਰੱਖ ਲਾਂਗੇ।
ਕਿਉਂਕਿ ਰਿਕਾਰਡ ਸਾਰਾ ਇਹਦਾ, ਹਨਾ?
ਹਾਂਜੀ ਹਾਂ, ਰਿਕਾਰਡ ਹੈਗਾ, ਕੋਈ ਆਪਣੀ ਗਾਰੰਟੀ ਹੋਊਗੀ ਜੀ ਇਹਦੇ ਵੀ, ਅਸਲਾ ਆਪਣੇ ਕੋਲੇ ਹੈ।
ਠੀਕ ਆ, ਪਰ ਕਿਉਂ ਵਹਿੜ ਵੀ ਚੰਗੀ ਤਿਆਰ ਹੋਣੀ ਆ ਇਹ, ਹਨਾ?
ਹਾਂਜੀ ਹਾਂ, ਬਾਕੀ ਉਮਰ ਬਹੁਤ ਛੋਟੀ ਹੈ ਜੀ।
ਸਹੀ ਗੱਲ ਆ।
ਛੋਟੀ ਹੈਗੀ, ਬਾਕੀ ਤਿਆਰ ਬਹੁਤ ਵਧੀਆ ਹੋਣਾ ਹੈ।
ਸਹੀ ਗੱਲ ਆ।
ਹਾਂਜੀ।
ਡਿਟੇਲ ਤੁਹਾਨੂੰ ਦੋਸਤੋ ਆਪਾਂ ਸਾਰੀ ਲੈਤੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।